ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ khadursahib ਤੋਂ ਆਜ਼ਾਦ ਉਮੀਦਵਾਰ ਵਜੋਂ ਖੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਪ੍ਰਚਾਰ ਕਰਨ ਲਈ ਉਹਨਾਂ ਦੀ ਮਾਤਾ ਜੀ kapurthala ਦੇ ਧੰਮ ਪੈਲੇਸ ਦੇ ਵਿੱਚ ਪਹੁੰਚੇ ਅਤੇ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਦੇਖਣ ਨੂੰ ਮਿਲਿਆ ਅਤੇ ਮਾਤਾ ਜੀ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ 1 ਜੂਨ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਮਾਈਕ ਦਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਬਣਾਓ। ਨਾਲ ਹੀ ਉਹਨਾਂ ਨੇ ਕਿਹਾ ਕਿ ਵਿਰੋਧੀਆਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਜੇਲ੍ਹ ਦੇ ਵਿੱਚ ਦੋ ਗੁੱਟ ਬਣ ਗਏ ਨੇ, ਜੋ ਕਿ ਬਿਲਕੁਲ ਝੂਠ ਹੈ। ਉਹਨਾਂ ਨੇ ਕਿਹਾ ਕਿ ਜਦੋਂ ਵੀ ਅਸੀਂ ਭਾਈ ਸਾਹਿਬ ਨੂੰ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਹਾਂ ਤੇ ਉਹਨਾਂ ਦੇ ਸਾਥੀ ਬੜੇ ਹੀ ਪ੍ਰੇਮ ਪਿਆਰ ਨਾਲ ਮਿਲਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਦੂਸਰੇ ਪਾਸੇ ਸ਼ਹੀਦ ਧਰਮ ਸਿੰਘ ਕਾਸ਼ਤੀਵਾਲ ਦੀ ਪਤਨੀ ਸੰਦੀਪ ਕੌਰ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੋਟ ਪਾਉਣ ਲਈ ਸੰਗਤਾਂ ਨੂੰ ਅਪੀਲ ਕੀਤੀ। ਬਾਕੀ ਆਓ ਸੁਣਦੇ ਹਾਂ ਕੀ ਕਿਹਾ ਬੀਬੀ ਸੰਦੀਪ ਕੌਰ ਨੇ ਅਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਨੇ।
ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਵਰਤਿਆ ਅਕਾਲ ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਧ ਮਣੀ ਦੀ ਲਾਜ। ਜਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ singh ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਪੰਖੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ। ਤੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਜੋ ਅੜੇ ਸੋ ਝੜੇ, ਸ਼ਰਨ ਪੜੇ ਸੋ ਤਰੇ। ਨਾਨਕ ਗੁਰੂ ਗੋਬਿੰਦ ਸਿੰਘ ਜੀ ਕਾਰਜ ਆਪ ਕਰੇ ਸੋ ਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਆਈ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਸੰਗਤਾਂ 'ਚ ਬਹੁਤ ਹੀ ਪਿਆਰ ਤੇ ਉਤਸ਼ਾਹ, ਇਕੱਠ ਵੇਖ ਕੇ ਸੰਗਤਾਂ ਦਾ ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਆ ਕਿ ਭਾਈ ਸਾਹਿਬ ਕਹਿੰਦੇ ਕਿ ਸਾਡੀ ਕੌਮ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਵੇ। ਹੁਣ ਏਦਾਂ ਕੌਮ ਵੱਲ ਵੇਖ ਕੇ ਲੱਗਦਾ ਕਿ ਇਹ ਜਿਹੜੇ ਉਹਨਾਂ ਦੇ ਬੋਲ ਸੀ ਉਹ ਸੱਚ ਹੋ ਰਹੇ ਆ। ਸਾਡੀ ਕੌਮ ਜਿਹੜੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋ ਰਹੀ ਆ। ਬਾਕੀ ਸਾਰਿਆਂ ਨੂੰ ਪਤਾ ਵੀ ਅਸੀਂ ਕਿਸ ਮਕਸਦ ਲਈ ਇੱਥੇ ਵਿਚਰ ਰਹੇ ਹਾਂ। ਭਾਈ ਸਾਹਿਬ ਦਾ ਚੋਣ ਨਿਸ਼ਾਨ ਮਾਈਕ ਆ। 1 ਤਰੀਕ ਨੂੰ 12 ਨੰਬਰ ਸੀਰੀਅਲ ਤੇ ਮਾਈਕ ਦਾ ਵੱਧ ਤੋਂ ਵੱਧ ਬਟਨ ਦਬਾ ਕੇ ਵੱਡੀ ਲੀਡ 'ਚ ਅੰਮ੍ਰਿਤਪਾਲ ਨੂੰ ਜਿਤਾ ਕੇ ਤਾਂ ਜੋ ਸੰਗਤ ਦੀ ਆਵਾਜ਼ ਜਿਹੜੀ ਉਹ ਪਾਰਲੀਮੈਂਟ 'ਚ ਪਹੁੰਚਾਈ ਜਾਏ।
ਵੇਖੋ, ਸਾਰੀ ਸੰਗਤ ਨੂੰ ਪਤਾ ਵੀ ਅਸੀਂ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਾਂ। ਜੇ ਅੱਜ ਆਜ਼ਾਦ ਹੋਣਾ ਵਾ ਤੇ ਅੱਜ ਇੱਦਾਂ ਦਾ ਸਾਨੂੰ ਹੱਕ ਤੇ ਸੱਚ ਦੀ ਗੱਲ ਕਰਨ ਵਾਲੇ ਲੀਡਰ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇਹ ਹੁਣ ਕੌਮ ਦੇ ਹੱਥ ਵੱਸ ਆ ਕਿ ਅਸੀਂ ਕਿੱਦਾਂ ਆਪਣਾ ਲੀਡਰ ਚੁਣਨਾ ਵਾ, ਕਿਉਂਕਿ ਉਹਨਾਂ ਤੇ ਤਾਲਾ ਮਾਰਿਆ ਡਿਬਰੂਗੜ੍ਹ ਦੀ ਜੇਲ੍ਹ 'ਚ, ਹੁਣ ਚਾਬੀ ਤੁਹਾਡੇ ਹੱਥ ਆ। ਤੁਸੀਂ ਇਹ ਚਾਬੀ ਨਾਲ ਤਾਲਾ ਖੋਲ੍ਹਣਾ ਵਾ ਤੇ ਫੇਰ ਹੀ ਅਮਰਤ ਸਿੰਘ ਨੇ ਜਿਹਨੇ ਬਾਹਰ ਆਉਣਾ ਵਾ, ਆਣ ਕੇ ਕੌਮ ਦੀ, ਸੰਗਤ ਦੀ ਸੇਵਾ ਕਰਨੀ ਆ। ਬਾਕੀ ਵੇਖੋ, ਸਾਰਿਆਂ ਨੂੰ ਪਤਾ ਵਾ ਕਿ ਆਪਾਂ ਜਿਹੜੇ ਪੰਜਾਬ ਦੇ ਮਸਲੇ ਆ, ਕਿੰਨੀਆਂ ਪਾਰਟੀਆਂ ਆਈਆਂ, ਕਿੰਨੀਆਂ ਗਈਆਂ, ਕਿਸੇ ਵੀ ਸਰਕਾਰ ਨੇ ਸਾਡੇ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ। ਸਾਡੇ ਬੰਦੀ ਸਿੰਘ 35-35 ਸਾਲਾਂ ਤੋਂ ਜੇਲ੍ਹਾਂ 'ਚ ਰੋਲਣ ਡਏ ਆ, ਕਿਸੇ ਸਰਕਾਰ ਨੇ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ? ਸਰਕਾਰਾਂ ਕਦੀ ਵੀ ਸਾਡੇ ਸਿੰਘ ਜਿਹੜੇ ਉਹ ਛੱਡਣੇ ਨਹੀਂ ਚਾਹੁੰਦੀਆਂ। ਉਹਨਾਂ ਨੂੰ ਪਤਾ ਵਾ ਜਦੋਂ ਇੱਦਾਂ ਦੇ ਸਿੰਘ ਬਾਹਰ ਆਉਂਦੇ ਤੇ ਆਪਣੇ ਹੱਕ ਮੰਗਦੇ ਆ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਵੀ ਆਪਾਂ ਇਕਜੁੱਟ ਹੋਈਏ। ਸੰਗਤ ਨੂੰ ਬੇਨਤੀ ਕਰਦੀ ਕਿ ਆਪਾਂ ਨੂੰ ਆਪ ਹੀ ਹੀਲਾ ਕਰਨਾ ਪੈਣਾ, ਆਪਣੀ ਕੌਮ ਇਕੱਠੀ ਹੋ ਕੇ ਆਪਣੇ ਫੈਸਲੇ ਆਪ ਕਰੀਏ। ਸਾਰੇ ਆਪਣੇ ਪੰਜਾਬ ਦੇ ਮਸਲੇ, ਮੇਨ ਮਸਲਾ ਆਪਣੇ ਪੰਜਾਬ 'ਚ ਨਸ਼ਿਆਂ ਦਾ ਵਾ, ਜਿਹੜੇ ਸਾਡੀ ਕਿੱਦਾਂ ਨੌਜਵਾਨੀ ਮਰਦੀ ਜਾ ਰਹੀ ਆ। ਸਰਕਾਰਾਂ ਨੇ ਨਸ਼ਾ ਤੋਰਿਆ, ਉਹਨਾਂ ਨੇ ਕਦੀ ਵੀ ਬੰਦ ਨਹੀਂ ਕਰਨਾ। ਜੇ ਅੰਮ੍ਰਿਤਪਾਲ ਨੇ ਵਹੀਰ ਚਲਾਈ ਸੀ ਤੇ ਅਨੇਕਾਂ ਨੌਜਵਾਨਾਂ ਨੇ ਨਸ਼ੇ ਛੱਡ ਕੇ ਗੁਰੂ ਦੇ ਲੜ ਲੱਗੇ ਸੀ ਤੇ ਅਨੰਦਪੁਰ ਘਰ ਵਾਪਸੀ ਕੀਤੀ ਸੀ। ਉਹਨਾਂ ਦੀ ਸੋਚ ਇਹ ਸੀ ਕਿ ਮੈਂ ਪੰਜਾਬ ਦੀ ਨੌਜਵਾਨੀ ਬਚਾਉਣੀ ਆ, ਪਰ ਇਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ। ਜਦੋਂ ਸਰਕਾਰਾਂ ਨੇ ਵੇਖਿਆ ਕਿ ਸਾਡੀ ਨੌਜਵਾਨੀ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗ ਰਹੀ ਆ, ਉਹਨਾਂ ਨੂੰ ਇਹ ਕਦੀ ਉਹਨਾਂ ਕੋਲ ਬਰਦਾਸ਼ਤ ਨਹੀਂ ਹੋਇਆ। ਉਹਨਾਂ ਇੱਕ ਮੌਕਾ ਬਣਾ ਕੇ NSA ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। ਬਾਕੀ ਵੇਖੋ, ਗੁਲਾਮੀ ਦੀ ਹੱਦ ਵੇਖੋ, ਇੱਕ ਬੰਦੇ ਨੂੰ ਤੁਸੀਂ ਘਰੋਂ ਅਰੈਸਟ ਕਿਤੇ ਵੀ ਕਰ ਸਕਦੇ ਜੇ, 80,000 ਫੌਜ ਸੱਦ ਕੇ ਇੱਕ ਦਹਿਸ਼ਤ ਦਾ ਮਾਹੌਲ ਬਣਾ ਕੇ ਦੁਨੀਆ ਵਿੱਚ ਦਹਿਸ਼ਤ ਫੈਲਾਉਣ ਦਾ ਕਰਕੇ ਇੱਕ ਬੰਦੇ ਨੂੰ ਉਹਨਾਂ ਨੇ ਫੜਨ ਵਾਸਤੇ ਇੰਨੀ ਫੋਰਸ ਲਾਈ, ਤੇ ਫਿਰ ਵੀ ਵੇਖੋ ਵੀ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦੀ ਜਿਹੜੀ ਪੰਜਾਬ ਪੁਲਿਸ ਦੀ, ਫੌਜ ਦੀ ਇੰਨੀ ਨਾਕਾਮੀ ਰਹੀ ਕਿ ਉਹ ਇੱਕ ਬੰਦਾ 36 ਦਿਨ ਬਾਹਰ ਰਹਿਣ ਦੇ ਬਾਵਜੂਦ ਇਹ ਫੜ ਨਹੀਂ ਸਕੀ। ਇਹ ਵੀ ਸਰਕਾਰਾਂ ਦੇ ਮੂੰਹ ਤੇ ਇੱਕ ਚਪੇੜ ਸੀ, ਕਿਉਂਕਿ ਵਾਹਿਗੁਰੂ ਦੀ ਕਿਰਪਾ ਸੀ ਕਿ ਜਿਹੜੀ ਐਡੇ ਘੇਰੇ ਵਿੱਚੋਂ ਨਿਕਲ ਜਾਣਾ। ਬਾਕੀ ਸਾਰਿਆਂ ਨੂੰ ਪਤਾ ਵੀ ਜੇ ਆਪਾਂ ਅੱਜ ਇਹੋ ਜਿਹੇ ਲੀਡਰ ਸੁਣਦੇ ਆ, ਸਰਕਾਰਾਂ ਦੀ ਅੱਖ 'ਚ ਅੱਖ ਗੱਲ ਪਾ ਪਾ ਕੇ ਕਰਨ ਵਾਲਾ, ਤੇ ਹੁਣ ਸਾਡੇ ਪੰਜਾਬ ਦੇ ਜਿਹੜੇ ਮਸਲੇ ਹੱਲ ਹੋ ਸਕਦੇ ਆ। ਕਿੰਨੇ ਆਪਾਂ ਨੂੰ ਜੇ ਖਾਲੜਾ ਸਾਹਿਬ ਦੀ ਕੌਮ ਲਈ ਬਹੁਤ ਕੁਰਬਾਨੀ ਸੀ, ਤੇ ਉਦੋਂ ਆਪਾਂ ਹੋ ਸਕਦਾ ਕਿ ਇੰਨੇ ਜਾਗਰੂਕ ਨਹੀਂ ਸੀ, ਨੈਟ ਦਾ ਯੁੱਗ ਨਹੀਂ ਸੀ, ਤੇ ਖਾਲੜਾ ਸਾਹਿਬ ਨੂੰ ਅਸੀਂ ਹਰਾ ਦਿੱਤਾ। ਅੱਜ ਵੇਖੋ, ਉਹ ਜੇ ਮਿਹਣਾ ਅਸੀਂ ਲਾਹੁਣਾ ਵਾ, ਅੱਜ ਸਾਨੂੰ 5 ਸਾਲ ਬਾਅਦ ਵਾਹਿਗੁਰੂ ਨੇ ਮੌਕਾ ਦਿੱਤਾ ਤੇ ਅਸੀਂ ਇਹ ਮਿਹਣਾ ਲਾਹੀਏ, ਵੱਡੀ ਲੀਡ ਨਾਲ ਅੰਮ੍ਰਿਤਪਾਲ ਨੂੰ ਜਿਤਾਈਏ, ਤਾਂ ਜੋ ਪੰਜਾਬ ਤੇ ਪੰਜਾਬੀਆਂ ਨੂੰ ਬਚਾਈ ਜਾ ਸਕੇ, ਪੰਜਾਬ ਦੇ ਹਰ ਮਸਲੇ ਦਾ ਹੱਲ ਜਿਹੜਾ ਪਾਰਲੀਮੈਂਟ 'ਚ ਲਿਜਾਇਆ ਜਾ ਸਕੇ। ਪੰਜਾਬ ਦੇ ਪਾਣੀਆਂ ਦਾ ਮਸਲਾ ਸਾਡੇ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਮਸਲਾ, 6 ਮਹੀਨੇ ਉਹ ਇੱਥੇ ਪੰਜਾਬ 'ਚ ਵਿਚਰਿਆ ਸੀ ਅੰਮ੍ਰਿਤਪਾਲ, ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋਈ, ਕਿਤੇ ਵੀ ਇਹੋ ਜਿਹਾ ਸਾਡੇ ਇਲਾਕੇ 'ਚ ਨਸ਼ੇ ਦੀ ਵੀ ਇੰਨੀ ਠੱਲ ਪੈ ਗਈ ਸੀ, ਕਿਤੇ ਕੋਈ ਚੋਰੀ ਚਕਾਰੀ ਨਹੀਂ ਸੀ, ਧੀਆਂ ਭੈਣਾਂ ਇੱਕ ਵਾਰ ਨਿਸ਼ਚਿੰਤ ਹੋ ਕੇ ਫਿਰਦੀਆਂ ਸੀ। ਅੱਜ ਉਹਦੇ ਅੰਦਰ ਜਾਣ ਦੀ ਦੇਰ ਆ ਤੇ ਫਿਰ ਉਹੀ ਮਾਹੌਲ ਸਾਰੇ punjab 'ਚ ਸਿਰਜਿਆ। ਕਿਤੇ ਵੀ ਕੋਈ ਧੀ ਭੈਣ ਕਿਸੇ ਦੀ ਇਕੱਲੀ ਨਹੀਂ ਜਾ ਸਕਦੀ। ਹਰ ਇੱਕ ਦੇ ਮਨ 'ਚ ਡਰ ਹੁੰਦਾ ਵੀ ਜੋ ਪੜ੍ਹਨ ਨਹੀਂ ਜਾਂਦੇ ਤਾਂ ਵੀ ਸਾਡੇ ਮਨ 'ਚ ਡਰ ਹੁੰਦਾ ਵੀ ਸਾਡੀਆਂ ਧੀਆਂ ਭੈਣਾਂ ਇੱਥੇ ਸੇਫ ਨਹੀਂ, ਕਿਉਂਕਿ ਇੱਥੇ punjab ਦਾ ਮਾਹੌਲ ਹੀ ਇੱਦਾਂ ਦਾ ਵਾ। ਬਾਕੀ ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਆਪਣੀ ਸੰਗਤ ਇੱਕ ਮੁੱਠ ਹੋਈ ਆ, ਜਿੱਤ ਤੇ ਆਪਣੀ ਪੱਕੀ ਆ, ਪਰ ਜਿੱਤ ਇੰਨੀ ਵੱਡੀ ਲੀਡ ਨਾ ਹੋਵੇ ਕਿ ਇਹ ਵੀ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਹੋਵੇ ਵੀ ਜਿਹੜੇ ਬੰਦੇ ਤੇ ਤੁਸੀਂ NSA ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ, ਉਹਦੀ ਕੌਮ ਕਿੰਨੀ ਉਹਦੇ ਪਿੱਛੇ ਖੜੀ ਆ, ਜੀਂਦੀ ਜਾਗਦੀ ਉਹਦੀ ਕੌਮ ਕਿੰਨਾ ਉਹਨੂੰ ਪਿਆਰ ਕਰਦੀ। ਇਹ ਹੁਣ ਤੁਹਾਡੇ ਸਾਰਿਆਂ ਦੇ ਹੱਥ ਵੱਸ ਆ, ਇਹ ਆਪਾਂ ਇਕੱਠੇ ਹੋਈਏ, ਆਪ ਹੀਲਾ ਕਰੀਏ ਤੇ ਆਪਣੇ punjab ਦੇ ਜਿਹੜੇ ਮਸਲੇ ਆਪ ਹੱਲ ਕਰੀਏ। ਨਾ ਸਰਕਾਰਾਂ ਨੇ ਸਾਡੇ ਬੰਦੀ singh ਛੱਡਣੇ, ਨਾ ਕੋਈ ਸਾਡੀ, ਉਹਨਾਂ ਨੇ ਸਾਨੂੰ ਇੱਕ ਆਟਾ ਦਾਲ ਦੇ ਕੇ ਉਲਝਾ ਕੇ ਰੱਖਤਾ। ਸਾਡੀ ਲੰਗਰ ਲਾਉਣ ਵਾਲੀ ਕੌਮ ਸੀ ਜਿਹਨੂੰ ਉਹਨਾਂ ਨੇ ਮੰਗਤੇ ਬਣਾ ਕੇ ਰੱਖਤਾ। ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਨਾ ਦੇਣ ਸਾਨੂੰ ਦਾਲ ਆਟਾ। ਬਾਕੀ ਵੇਖੋ, ਉਹਨਾਂ ਸਰਕਾਰਾਂ ਸਾਨੂੰ ਇੱਦਾਂ ਹੀ ਦਬਾ ਕੇ ਰੱਖਣਾ ਜਿੰਨਾ ਚਿਰ ਸਾਡੇ ਹੱਥ 'ਚ ਕੋਈ ਸੱਤਾ ਨਹੀਂ ਹੋਊਗੀ। ਬਾਕੀ ਮਿਹਰਬਾਨੀ ਬੜੀ ਤੁਹਾਡੀ, ਸਾਰੀ ਸੰਗਤ ਦਾ ਇਕੱਠ ਵੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਆ ਤੇ ਮੈਂ ਬਹੁਤ ਧੰਨਵਾਦ ਵੀ ਕਰਦੀ। ਵੇਖੋ, ਮੈਂ ਇੱਕ ਬੱਚਾ ਜੰਮ ਕੇ ਪਾਲ ਕੇ ਕੌਮ ਦੀ ਝੋਲੀ 'ਚ ਪਾਇਆ। ਇਹ ਕੌਮ ਦਾ ਫਰਜ਼ ਹੈ ਹੁਣ ਅੱਜ ਵੀ ਕਿੱਦਾਂ ਅੰਮ੍ਰਿਤਪਾਲ ਦਾ ਸਾਥ ਦਈਏ ਤੇ ਕਿੱਦਾਂ ਉਹਨੂੰ ਜੇਲ੍ਹ 'ਚੋਂ ਰਿਹਾ ਕਰਾਈਏ, ਕਿਉਂਕਿ ਉਹਦੇ ਰਿਹਾ ਹੋਣ ਨਾਲ 50 singh ਉਹਦੇ ਨਾਲ ਦੇ ਜਿਹੜੇ ਫੜੇ ਆ ਉਹ ਵੀ ਬਾਹਰ ਆ ਸਕਦੇ ਆ। ਬਾਹਰ ਆਉਣ ਤੇ ਆਪਾਂ ਮੁੜ ਕੇ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਸਾਡੇ ਪੁਰਾਣੇ ਬੰਦੀ singh ਆ ਉਹਨਾਂ ਦੀ ਰਿਹਾਈ ਦੀ ਵੀ ਗੱਲ ਕਰਾਂਗੇ। ਸਾਰੇ punjab ਦੇ ਹਰ ਮਸਲਿਆਂ ਦੀ ਗੱਲ ਹੋਊਗੀ, ਕਿਉਂਕਿ ਆਪਾਂ ਦੀ ਕੌਮ ਨੂੰ ਲੀਡਰ ਹੀ ਇਹੋ ਜਿਹਾ ਚਾਹੀਦਾ। ਜਿਹੜੇ ਆਪਣੇ ਪਹਿਲੇ ਲੀਡਰ ਸੱਤਾ ਕੁਰਸੀ ਤੇ ਬਹਿੰਦੇ ਹੀ ਸੱਤਾ ਦਾ ਨਸ਼ਾ ਚੜ੍ਹ ਜਾਂਦਾ, ਉਹਨਾਂ ਕਦੀ punjab ਵੱਲ ਮੁੜ ਕੇ ਨਹੀਂ ਵੇਖਿਆ। ਇੱਕ ਮੌਕਾ ਹੀ ਇਹਨੂੰ ਦਈਏ, ਜੇ ਉਹ ਨਹੀਂ ਸਾਡੇ ਰਾਸ ਆਉਂਦਾ 5 ਸਾਲ ਬਾਅਦ ਅਸੀਂ ਫੇਰ ਬਦਲ ਸਕਦੇ ਹਾਂ, ਕਿਉਂਕਿ ਆਪਾਂ ਨੂੰ ਇੱਦਾਂ ਦੇ ਨੌਜਵਾਨ ਨੂੰ ਮੌਕਾ ਦੇਣ ਦੀ ਲੋੜ ਆ। ਤੇ ਬਹੁਤ ਬਹੁਤ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਸੰਗਤ 'ਚ ਪਿਆਰ ਤੇ ਇਕੱਠ ਵੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਆ ਵੀ ਸਾਡੀ ਕੌਮ ਜਿਹੜੀ ਆ ਇਕੱਠੀ ਹੋ ਗਈ ਆ। ਤੇ ਸਾਰਿਆਂ ਨੂੰ ਬੇਨਤੀ ਆ ਕਿ 1 ਤਰੀਕ ਨੂੰ ਆਪਣਾ ਕੀਮਤੀ ਇੱਕ ਇੱਕ ਵੋਟ ਪਾ ਕੇ ਵੱਡੀ ਲੀਡ ਨਾਲ ਅੰਮ੍ਰਿਤਪਾਲ ਨੂੰ ਜਿਤਾਈਏ, ਤਾਂ ਜੋ ਆਪਣੇ punjab ਤੇ ਪੰਜਾਬੀਅਤ ਬਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਫਰਜ਼ ਸਮਝਦੀ ਹੋਈ ਜਿਹੜਾ ਆਪਣਾ ਪ੍ਰਚਾਰ ਵੀ ਕਰ ਰਹੀ ਹੈ ਤੇ ਬਹੁਤ ਵਧੀਆ ਸਮਰਥਨ ਦੇ ਰਹੀ ਹੈ ਸੰਗਤ।
ਜੀ, ਕੀ ਲੱਗਦਾ ਜੀ ਜਿਹੜੀ ਜਿੱਤ ਹੋ ਸਕਦੀ ਹੈ, ਕਿੰਨੀ ਕੁ ਵੱਡੀ ਲੀਡ ਦੇ ਨਾਲ, ਜਿਸ ਤਰੀਕੇ ਦੇ ਨਾਲ ਲੋਕਾਂ ਦਾ ਗਰਾਊਂਡ ਤੇ ਜਾ ਕੇ ਸਮਰਥਨ ਦੇਖਿਆ ਜਾਵੇ, ਜਿੱਤ ਕਿੰਨੀ ਕੁ ਨਜ਼ਰ ਆਉਂਦੀ ਹੈ, ਕਿੰਨੀ ਕੁ ਵੱਡੀ ਲੀਡ ਦੇ ਨਾਲ?
ਉਹ ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿੱਤ ਪੱਕੀ ਆ, ਪਰ ਉਮੀਦ ਆ ਕਿ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ।
ਮੈਸੇਜ ਕੀ ਹੈ ਚੋਣਾਂ ਦੇ ਮੱਦੇਨਜ਼ਰ?
ਚੋਣਾਂ ਦੇ ਬੰਦੇ ਇਹੋ ਸੰਗਤ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇੱਦਾਂ ਵੱਧ ਚੜ੍ਹ ਕੇ ਜਿੱਦਾਂ ਤੁਹਾਡੇ 'ਚ ਉਤਸ਼ਾਹ ਵਾ ਇੱਦਾਂ ਹੀ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਸਹਿਯੋਗ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਆ, ਸੰਗਤ ਦਾ ਹੀ ਇਹ ਫੈਸਲਾ ਸੀ ਤੇ ਸੰਗਤ ਹੀ ਸਹਿਯੋਗ ਕਰ ਰਹੀ।
ਜੇ ਦੂਜੇ ਹਲਕਿਆਂ ਤੋਂ ਪੰਥਕ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਵੱਲੋਂ ਲਗਾਤਾਰ ਉਹਨਾਂ ਦੀ ਹਮਾਇਤ ਵੀ ਕੀਤੀ ਗਈ ਹੈ, ਤਾਂ ਤਮਾਮ ਸਾਰੇ ਜਿਹੜੇ ਪੰਥਕ ਉਮੀਦਵਾਰ ਨੇ ਉਹਨਾਂ ਦੇ ਮੱਦੇਨਜ਼ਰ ਕਿਸ ਤਰ੍ਹਾਂ ਦਾ ਸਮਰਥਨ ਹੈ ਜੀ ਤੁਹਾਡੇ ਵੱਲੋਂ?
ਵੇਖੋ, ਅਸੀਂ ਤੇ ਸਾਰੀ ਸੰਗਤ ਨੂੰ ਇਹ ਅਪੀਲ ਕਰਦੀ ਕਿ punjab ਦੇ ਪ੍ਰਤੀ ਜਿਹੜਾ ਕੋਈ ਚੰਗੇ ਕੰਮ ਕਰਦਾ ਨਾ, ਉਸ ਇਨਸਾਨ ਨੂੰ ਵੇਖ ਕੇ ਵੋਟਾਂ ਪਾਓ। ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਵਾ, ਜੇ ਕੋਈ ਇਨਸਾਨ ਤੁਹਾਨੂੰ ਚੰਗਾ ਲੱਗਦਾ, ਉਹਦੇ ਕੰਮ ਚੰਗੇ ਲੱਗਦੇ, ਤਾਂ ਉਹਨੂੰ ਚੁਣੋ।
ਇੱਕ ਲੰਬੇ ਸਮੇਂ ਤੋਂ ਸਵਾਲ ਕੀਤਾ ਜਾਂਦਾ ਸੀ ਕਿ punjab ਦੀਆਂ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਨਿਜਾਤ ਉਦੋਂ ਤੱਕ ਨਹੀਂ ਮਿਲ ਸਕਦੀ ਜਦੋਂ ਤੱਕ ਜਿਹੜੀ ਪੰਥਕ ਪੋਲਿਟਿਕਸ ਹੈ ਉੱਭਰ ਕੇ ਲੋਕਾਂ ਦੇ ਵਿੱਚ ਨਹੀਂ ਆਵੇਗੀ। ਕੀ ਉਹ ਗੱਲ ਪੂਰੀ ਹੋਣ ਜਾ ਰਹੀ ਹੈ ਜੀ?
ਹੁਣ ਤੇ ਵੇਖੋ ਤੁਹਾਨੂੰ ਮਿਲ ਹੀ ਰਿਹਾ, ਵੇਖ ਕੇ ਸੰਗਤ ਤੋਂ ਹੀ ਤੁਹਾਨੂੰ ਪਤਾ ਲੱਗਣ ਡਿਆ ਵੀ ਜਿਹੜੀ ਸਾਡੀ ਕੌਮ ਹੈ ਉਹ ਸਾਰੀ ਇਕੱਠੀ ਹੁੰਦੀ ਹੈ ਨਜ਼ਰ ਆਉਣ ਡਈ ਆ, ਤੇ ਵੇਖ ਕੇ ਤੁਹਾਨੂੰ ਸੰਗਤ ਤੋਂ ਪਤਾ ਜਵਾਬ ਮਿਲ ਨਹੀਂ ਡਿਆ।
ਮੈਸੇਜ ਕੀ ਹੈ ਜੀ ਤੁਹਾਡੇ ਵੱਲੋਂ?
ਮੈਸੇਜ ਇਹੋ ਹੀ ਆ ਵੀ ਸੰਗਤਾਂ ਨੂੰ ਵੀ ਬੇਨਤੀ ਆ ਵੀ ਬਹੁਤ ਸਹਿਯੋਗ ਦੇ ਰਹੀਆਂ ਤੇ ਹੋਰ ਵੀ ਵੱਧ ਚੜ੍ਹ ਕੇ ਸਹਿਯੋਗ ਦੇਣ, ਜਿਹੜੀ ਜਿੱਤ ਆ ਉਹ ਵੱਡੀ ਲੀਡ 'ਚ ਪ੍ਰਾਪਤ ਹੋਵੇ।
ਬਿਲਕੁਲ।
ਹਾਂਜੀ ਬੀਬੀ ਜੀ, ਇਹ ਨਾ ਕੁਝ ਜਿਹੜੇ ਹੈਗੇ ਵਿਰੋਧੀਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਵੇਂ ਉੱਥੇ ਲੋਕ ਸਭਾ ਦੇ ਵਿੱਚ ਸੀਟ ਦੇ ਉੱਤੇ ਆਏ ਨੇ ਤੇ ਅੰਦਰ ਜੇਲ੍ਹ ਦੇ ਵਿੱਚ ਦੋ ਧਿਰਾਂ ਬਣ ਗਈਆਂ ਨੇ, ਇਹ ਕਿੰਨੀ ਕੁ ਸੱਚਾਈ ਹੈ ਜੀ ਇਹ?
ਇਹ ਜਿਹੜੀਆਂ ਵਿਰੋਧੀ ਧਿਰਾਂ ਨਾ, ਇਹ ਝੂਠ ਦੇ ਹੀ ਪੰਧ ਤੇ ਖੜੀਆਂ ਹੋਈਆਂ ਵਾ। ਉੱਥੇ ਅਸੀਂ ਮੁਲਾਕਾਤ ਕਰਨ ਜਾਂਦੇ ਹਾਂ, ਸਾਰੇ singh ਸਾਨੂੰ ਮਿਲਦੇ ਆ, ਕੋਈ ਵੀ ਇਦਾਂ ਦੀ ਉੱਥੇ ਗੱਲਬਾਤ ਨਹੀਂ ਹੈਗੀ, ਕੋਈ ਗੱਲਬਾਤ ਨਹੀਂ, ਸਾਰੇ singh ਉੱਥੇ ਚੜ੍ਹਦੀ ਕਲਾ 'ਚ ਵਾ, ਕੋਈ ਵੀ ਇਦਾਂ ਦੀ ਗੱਲਬਾਤ ਨਹੀਂ ਹੈਗੀ।
ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਠੀਕ ਹੈ, ਤੇ ਤੁਸੀਂ ਜਿਹੜੇ ਕਿ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦੀ ਕਿ ਵੱਧ ਚੜ੍ਹ ਕੇ 1 ਤਰੀਕ ਨੂੰ ਸਾਥ ਦਿਓ, ਮਾਈਕ ਦਾ ਬਟਨ ਦਬਾ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਵੱਡੀ ਲੀਡ 'ਚ ਜਿਤਾਈਏ।
ਹਾਂਜੀ ਸੰਦੀਪ ਜੀ, ਤੁਸੀਂ ਅੱਜ ਆਏ ਹੋ ਇਸ ਆਪਣਾ ਇੱਥੇ, ਤੁਸੀਂ ਹੁਣ ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਜੀ, ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਲਈ khadursahib ਇਲਾਕੇ ਦੇ ਵਿੱਚ ਆਏ ਹੋਏ ਹਾਂ ਤੇ ਇਹ ਕੌਮ ਦਾ ਹੁਣ ਫਰਜ਼ ਬਣਦਾ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਜਿਵੇਂ ਕਿ ਸਰਕਾਰਾਂ ਨੇ ਇੱਕ ਝੂਠੇ ਪਰਚੇ ਦੇ ਵਿੱਚ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਹੈ, ਹੁਣ ਇਹ ਕੌਮ ਦੇ ਹੱਥ ਹੈਗਾ ਵਾ ਕਿ ਕੌਮ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਤੇ ਪਾਰਲੀਮੈਂਟ ਵਿੱਚ ਭੇਜਣ ਤਾਂ ਕਿ ਉਹ ਆਪਣੇ ਕੌਮ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਕਰਨ ਔਰ ਇਹ ਹੁਣ ਕੌਮ ਦੇ ਸਿਰ ਮਿਹਣਾ ਨਾ ਰਹਿ ਜਾਵੇ। ਹਰ ਇੱਕ ਇਕੱਲੇ ਇਕੱਲੇ ਸਿੱਖ ਦਾ ਫਰਜ਼ ਬਣਦਾ ਹੈ ਕਿ 1 ਤਰੀਕ ਨੂੰ ਮਾਈਕ ਦੇ ਉੱਤੇ ਆਪਣੀ ਮੋਹਰ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਨਾਲ ਜਿਤਾਇਆ ਜਾਏ ਔਰ ਉਹਨਾਂ ਨੂੰ ਕੌਮ ਦੀ ਹੱਕਾਂ ਦੀ ਗੱਲ ਕਰਨ ਲਈ ਪਾਰਲੀਮੈਂਟ ਵਿੱਚ ਭੇਜਿਆ ਜਾਵੇ।